24 ਮਾਰਚ ਨੂੰ ਤਿੰਨ ਸੂਰਮੇ ਫਾਂਸੀ ਤੇ ਲਟਕਾਏ ਜਾਣਗੇ। ਦਿਨ ਨਿਯਤ ਕੀਤਾ ਸੀ 24 ਮਾਰਚ ਦਾ, ਲਾਏ ਸੀ 23 ਮਾਰਚ ਨੂੰ। ਇਹ ਕਿਉਂ? ਕਿਉਂਕਿ ਅੰਗਰੇਜ਼ ਬੜਾ ਚਲਾਕ, ਡਰਦਾ ਸੀ ਜੇ ਮਿੱਥੇ ਟਾਈਮ ਤੇ ਦਿੱਤਾ ਫਾਂਸੀ, ਲੋਕਾਂ ਨੂੰ ਜੇਲ੍ਹ ਭੰਨ ਕੇ ਛਡਾ ਲੈਣਗੇ। ਇੱਕ ਦਿਨ ਪਹਿਲਾਂ ਉਹਨੂੰ ਫਾਂਸੀ ਲਾਉਣ ਵੇਲੇ ਫਿਰ ਪਰਿਵਾਰ ਦੀ ਮੁਲਾਕਾਤ ਹੋਈ। ਸਭ ਤੋਂ ਪਹਿਲਾਂ ਵਾਰੀ ਕਿਹਦੀ ਆਈ? ਵਾਰੀ ਆਈ ਸਰਦਾਰ Bhagat Singh ਦੀ ਵੱਡੀ ਭੈਣ amar kaur ਦੀ। ਹੁਣ ਭੈਣ amar kaur ਆਪਣੇ ਵੀਰ ਨਾਲ ਦਲੇਰੀ ਭਰੀਆਂ ਗੱਲਾਂ ਕਰਦੀ ਹੈ। ਸਰਦਾਰ ਕਾਲ ਕੋਠੜੀ ਵਿੱਚ ਬੰਦ ਹੈ, ਭੈਣ ਬਾਹਰਲੇ ਪਾਸੇ ਖੜੀ ਹੈ। ਭੈਣ ਨੇ ਕੀ ਕਿਹਾ? ਕਹਿੰਦੀ, ਮੇਰਾ ਵੀਰਾ, ਆਪਾਂ ਇੱਕ ਮਾਂ ਦੇ ਪਵਿੱਤਰ ਪੇਟ ਵਿੱਚੋਂ ਮੁੜ ਕੇ ਜਨਮ ਨਹੀਂ ਲੈਣਾ। ਆਪਾਂ ਇੱਕ ਵਿਹੜੇ ਵਿੱਚ ਹੱਸੇ ਖੇਡੇ, ਮੈਂ ਤੈਨੂੰ ਉਂਗਲਾਂ ਫੜ ਕੇ ਤੁਰਨ ਸਿਖਾਇਆ, ਹੁਣ ਆਪਣੇ ਦੁਬਾਰੇ ਮੇਲ ਨਹੀਂ ਹੋਣੇ। ਪਰ ਜਦੋਂ ਫਾਂਸੀ ਦੇ ਫੱਟੇ ਤੇ ਖੜਾ ਹੋਵੇ, ਇਨਕਲਾਬ ਜ਼ਿੰਦਾਬਾਦ ਦਾ ਲਾਈਂ ਨਾਅਰਾ, ਫਾਂਸੀ ਦੀ ਤੰਦੀ ਨੂੰ ਆਪਣੇ ਹੱਥ ਨਾਲ ਗਲ ਵਿੱਚ ਪਾਈਂ, ਲਰਜ਼ੀਂ ਨਾ, ਡੋਲੀਂ ਨਾ, ਘਬਰਾਈਂ ਨਾ, ਕੰਬੀਂ ਨਾ, ਕਿਤੇ ਅੰਗਰੇਜ਼ਾਂ ਤੋਂ ਮਾਫੀ ਨਾ ਮੰਗ ਲਈਂ। ਸਰਦਾਰ Bhagat Singh ਦੀ ਵੱਡੀ ਭੈਣ ਦਲੇਰੀ ਭਰੀਆਂ ਗੱਲਾਂ ਜਿਵੇਂ ਕਰ ਰਹੀ ਆ, ਉਸ ਨੂੰ ਹਰਪਾਲ ਸਿੰਘ ਪਾਲ, Sarangi master makhan singh rameana, Gurdev singh malan ਦਾ dhadi ਜੱਥਾ ਇੰਜ ਕਹਿ ਰਿਹਾ ਬਈ।
peton ek mata deyon,
ਮੁੜ ਕੇ ਜਨਮ ਨੀ ਲੈਣਾ ਵੀਰਾ, peton ek mata deyon, ਮੁੜ ਕੇ ਜਨਮ ਨੀ ਲੈਣਾ ਵੀਰਾ।
ਮੈਂ ਜਾਇਆ ਭਗਤ ਸਿਆਂ, ਮੈਂ ਜਾਇਆ ਭਗਤ ਸਿਆਂ, ਜਿਸ ਦੇ ਦਿਲ ਵਿੱਚ ਸੱਧਰਾਂ ਲੱਖਾਂ। ਮੈਂ amar kaur ਭੈਣਾ, ਮੈਂ amar kaur ਭੈਣਾ, ਕੋਲੇ ਭਰੀ ਖੜੀਆਂ ਅੱਖਾਂ।
ਆਖਰ ਦੀ ਮਿਲਣੀ ਨੂੰ ਆਈ ਮੈਂ ਤੇਰੀ ਹਮਸ਼ੀਰਾ, peton ek mata deyon, ਮੁੜ ਕੇ ਜਨਮ ਨੀ ਲੈਣਾ ਵੀਰਾ।
ਤੂੰ ਪੈਦਾ ਕੀਤਾ ਹੈ, ਤੂੰ ਪੈਦਾ ਕੀਤਾ ਹੈ, ਜਿਸ ਪੀੜੇ ਮਹਿੰਗਾ ਮੋਤੀ, ਓ ਪਿਆਰੀ ਮਾਤਾ ਜੀ, ਓ ਪਿਆਰੀ ਮਾਤਾ ਜੀ, ਕੋਲੇ ਮੂਰਤ ਬਣੀ ਖੜੋਤੀ।
ਜ਼ਲਮਾਂ ਦੀਆਂ ਸੱਧਰਾਂ ਏ, ਘੋੜੀ ਚੜ੍ਹਦਾ ਬੰਨ੍ਹ ਕੇ ਚੀਰਾ, peton ek mata deyon, ਮੁੜ ਕੇ ਜਨਮ ਨੀ ਲੈਣਾ ਵੀਰਾ।
ਰਿਆ ਖੂਨ ਅਵਾਲੇ ਖਾ ਜਾਣੀ ਬਣ ਜਾ ਰਾਣੀ ਝਾਂਸੀ, ਖੁਸ਼ ਹਾਂ ਖਾ ਤੇਰੇ ਤੇ ਅਮਰੋ ਆਪ ਲੱਗ ਜਾ ਫਾਂਸੀ।
ਕੀਤਾ ਅੰਗਰੇਜ਼ਾਂ ਨੇ ਭੈੜਾ ਹੱਦੋਂ ਪਰੇ ਵਤੀਰਾ, peton ek mata deyon, ਮੁੜ ਕੇ ਜਨਮ ਨੀ ਲੈਣਾ ਵੀਰਾ।
ਮਾਂ ਪਿਓ ਤੇ ਭੈਣ ਭਰਾ, ਮਾਂ ਪਿਓ ਤੇ ਭੈਣ ਭਰਾ, ਮੁੱਲ ਨੀ ਮਿਲਣੇ ਪੁੱਤਰ ਧੀਆਂ।
ਠੀਕ ਬਾਈ।
ਮੁੜ ਇੱਕ ਥਾਂ ਜੰਮਣਾ ਨਾ, ਮੁੜ ਇੱਕ ਥਾਂ ਜੰਮਣਾ ਨਾ, ਆਪਾਂ ਇਸ ਟੱਬਰ ਦੇ ਜੀਆਂ।
ਕਰ ਯਾਦ ਵਿਛੋੜੇ ਨੂੰ ਚੰਦਰਾ ਮਨ ਨਾ ਬਣਦਾ ਧੀਰਾ, peton ek mata deyon, ਮੁੜ ਕੇ ਜਨਮ ਨੀ ਲੈਣਾ ਵੀਰਾ।
ਇਤਿਹਾਸ ਭੁਲਾਊ ਨਾ, ਤਾਰੀਖ ਭੁਲਾਊ ਨਾ।
ਭੈਣ amar kaur ਕਹਿੰਦੀ, ਮੇਰਾ ਵੀਰਾ, ਇਤਿਹਾਸ ਵਿੱਚ ਤੇਰਾ ਨਾਂ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊ ਤੇ ਰਹਿੰਦੀ ਦੁਨੀਆ ਤੱਕ ਰਹੂਗਾ। ਕੀ ਕਹਿੰਦੀ ਆ ਵੱਡੀ ਭੈਣ?
ਇਤਿਹਾਸ ਭੁਲਾਊ ਨਾ ਜੋ ਤੂੰ ਬਾਲ ਉਮਰ ਵਿੱਚ ਕੀਤਾ ਹੈ, ਗੱਭਰੂ ਤਬਕੇ ਦੇ, ਹੈ ਗੱਭਰੂ ਤਬਕੇ ਦੇ, ਦਿੱਤਾ ਦਿਲਾਂ ਚ ਬਾਲ ਪਲੀਤਾ।
ਰਲ ਸ਼ਹਿਰਾਂ ਪਿੰਡਾਂ ਦੇ ਚੋਬਰ ਥਾਂ ਥਾਂ ਕਰਨ ਕਚੀਰਾ, peton ek mata deyon, ਮੁੜ ਕੇ ਜਨਮ ਨੀ ਲੈਣਾ ਵੀਰਾ।
ਰਿਆ ਖੂਨ ਅਵਾਲੇ ਖਾ ਜਾਣੀ ਬਣ ਜਾ ਰਾਣੀ ਝਾਂਸੀ, ਖੁਸ਼ ਹਾਂ ਖਾ ਤੇਰੇ ਤੇ ਅਮਰੋ ਆਪ ਲੱਗ ਜਾ ਫਾਂਸੀ।
ਕੀਤਾ ਅੰਗਰੇਜ਼ਾਂ ਨੇ ਭੈੜਾ ਹੱਦੋਂ ਪਰੇ ਵਤੀਰਾ, peton ek mata deyon, ਮੁੜ ਕੇ ਜਨਮ ਨੀ ਲੈਣਾ ਵੀਰਾ।
ਛਾਵੇਂ ਤਲਵਾਰਾਂ ਦੇ, ਛਾਵੇਂ ਤਲਵਾਰਾਂ ਦੇ, ਲੜਿਆ ਵਧ ਕੇ ਵਾਂਗ ਅਸੀਲਾਂ। ਮੈਂ ਅਮਰੋ ਚਾਹੁੰਦੀ ਨਾ, ਮੈਂ ਅਮਰੋ ਚਾਹੁੰਦੀ ਨਾ, ਹੁਣ ਤੂੰ ਅੰਦਰੋਂ ਕਰੇ ਅਪੀਲਾਂ।
ਤੈਂ ਰੋਲ ਅਦਾ ਕੀਤਾ ਭਾਰਤ ਵਿੱਚੋਂ ਬੇਨਜ਼ੀਰਾ, peton ek mata deyon, ਮੁੜ ਕੇ ਜਨਮ ਨੀ ਲੈਣਾ ਵੀਰਾ।
ਕਰਨੈਲ ਕਵੀਸ਼ਰ ਵੇ, ਕਰਨੈਲ ਕਵੀਸ਼ਰ ਵੇ, ਤੇਰੀ ਲਿਖੂ ਛੰਡਾਂ ਵਿੱਚ ਛਾਵਾ।
ਬੜਾ
ਚੜ੍ਹ ਤਖਤੇ ਫਾਂਸੀ ਦੇ, ਚੜ੍ਹ ਤਖਤੇ ਫਾਂਸੀ ਦੇ, ਬੋਲੀ ਨਾ ਰਣਜੀਤ ਭਰਾਵਾ।
ਜਾ ਵਿੱਚ ਨਿਸ਼ਾਨੇ ਦੇ ਵੱਜੀ ਛੁੱਟ ਕਮਾਨੋਂ ਤੀਰਾ, ਵੱਜੀ ਛੁੱਟ ਕਮਾਨੋਂ ਤੀਰਾ।
Peton ek mata deyon, ਮੁੜ ਕੇ ਜਨਮ ਨੀ ਲੈਣਾ ਵੀਰਾ। Peton ek mata ਦਿਓਂ, ਮੁੜ ਕੇ ਜਨਮ ਨੀ ਲੈਣਾ ਵੀਰਾ।
ਮੁੜ ਕੇ ਜਨਮ ਨਹੀਂ ਲੈਣਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ।